ਦੇ ਸ਼ੁਭ ਅਵਸਰ ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ Anil Mahajan, ਮੈਂ ਦੀਵਾਲੀ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਵਾਂ। ਮੈਂ ਦੀਵਾਲੀ ਤੇ ਮੈਂ ਕਹਿੰਦਾ ਕਿ ਹਰ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੋਵੇ। ਦੀਵਾਲੀ ਜਿਹੜੀ ਹੈ ਸਾਡਾ ਬੜਾ ਮਤਲਬ ਹਿੰਦੂਆਂ ਦਾ ਬੜਾ ਵੱਡਾ ਤਿਉਹਾਰ ਹੈ। ਇਹਨੂੰ ਬੜੇ ਹੀ ਮਤਲਬ ਤਰੀਕੇ ਨਾਲ ਮਨਾਇਆ ਜਾਏ। ਮੈਂ ਕਹਿੰਦਾ ਕਿ ਪ੍ਰਦੂਸ਼ਣ ਤੋਂ ਦੂਰ ਰਿਹਾ ਜਾਏ ਅਤੇ ਘਰ ਦੇ ਵਿੱਚ ਜਿੱਦਾਂ ਆਪਾਂ ਦੀਵੇ ਦੀਵੇ ਦਾ ਪ੍ਰਯੋਗ ਜ਼ਿਆਦਾ ਕਰੀਏ, ਦੀਵੇ ਜਗਾਈਏ, ਲਾਈਟਾਂ ਚਾਈਨੀਸ ਨਾ ਖਰੀਦੀਏ, ਦੂਜੀਆਂ ਲਾਈਟਾਂ ਲਾਈਏ ਅਤੇ ਆਪਣੇ ਘਰ ਆਪਣੇ ਅੱਗੇ ਡਿਉਢੀ ਦੇ ਵਿੱਚ ਰੰਗੋਲੀਆਂ ਬਣਾਈਏ ਕਿ ਜਿਹੜਾ ਆਪਾਂ ਸ਼ਾਂਤੀਮਈ ਅਤੇ ਜੋ ਦੇਸ਼ ਦਾ ਮਾਹੌਲ ਹੈ ਉਸ ਤਰੀਕੇ ਦੇ ਨਾਲ ਆਪਾਂ ਮਤਲਬ ਵਧੀਆ ਤਰੀਕੇ ਦੇ ਨਾਲ ਦੀਵਾਲੀ ਸ਼ਾਂਤੀਪੂਰਵਕ ਮਨਾਈਏ। ਪ੍ਰਦੂਸ਼ਣ ਦਾ ਬਿਲਕੁਲ ਪ੍ਰਯੋਗ ਨਾ ਕਰੀਏ। ਪਟਾਕੇ ਚਲਾਉਣੇ ਆ ਬੱਚਿਆਂ ਨੇ ਅਤੇ ਸੁਸਰੀ, ਚੱਕਰੀ, ਵੱਡੇ ਪਟਾਕਿਆਂ ਦਾ ਪ੍ਰਯੋਗ ਘੱਟ ਤੋਂ ਘੱਟ ਕੀਤਾ ਜਾਵੇ। ਬਾਕੀ ਮੈਂ ਯੂਥ ਨੂੰ ਕਹਿਣਾ ਚਾਹੁੰਦਾ, ਜਿੰਨਾ ਵੀ ਨਸ਼ਿਆਂ ਤੋਂ ਦੂਰ ਰਹਿ ਸਕਦੇ ਹੋ, ਨਸ਼ਿਆਂ ਤੋਂ ਦੂਰ ਰਹੋ। ਠੀਕ ਹੈ ਜੀ। ਬਾਕੀ ਮੈਂ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ। ਮੈਂ Anil Mahajan ਜੀ, ਜੈ ਸ਼੍ਰੀ ਰਾਮ।